ਹੈਲੋ ਸਟੂਡੈਂਟ, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W Study for Job ਦੇ ਵਿੱਚ। ਅੱਜ ਤੁਹਾਡੇ ਵਾਸਤੇ ਇੱਕ ਜਿਹੜੀ ਬਹੁਤ ਹੀ ਖਾਸ ਚੀਜ਼ ਲੈ ਕੇ ਆਏ ਹਾਂ। ਜਿਹੜੇ ਕੋਈ ਬੱਚੇ ਪੰਜਾਬੀ ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ ਕਿਸੇ ਵੀ ਗਵਰਨਮੈਂਟ ਐਗਜ਼ਾਮ ਦੇ ਨਾਲ ਸੰਬੰਧਿਤ ਹੋਵੇ, ਚਾਹੇ ਤੁਸੀਂ ਮਾਸਟਰ ਕੇਡਰ ਦੀ, ਚਾਹੇ ਤੁਸੀਂ ਲੈਕਚਰਰ ਦੀ ਤਿਆਰੀ ਕਰ ਰਹੇ, ਤੁਹਾਡੇ ਵਾਸਤੇ ਡੇਲੀ ਇੱਕ ਇਹੋ ਜਿਹੀ ਵੀਡੀਓ ਆਪਾਂ ਲੈ ਕੇ ਆਉਂਦੇ ਰਹਾਂਗੇ ਜਿਸ ਦੇ ਵਿੱਚ ਤੁਹਾਨੂੰ ਸ਼ਾਰਟ ਵੇ ਦੇ ਨਾਲ ਬਹੁਤ ਜ਼ਿਆਦਾ ਸਮਝਾਇਆ ਜਾਊਗਾ, ਠੀਕ ਹੈ ਵੀ। ਸੋ ਆਓ ਕਲਾਸ ਨੂੰ ਸਟਾਰਟ ਕਰਦੇ ਹਾਂ। ਸਿਰਫ ਇੱਕ ਤੋਂ ਦੋ ਮਿੰਟਾਂ ਦੀ ਆਪਾਂ ਜਿਹੜੀ ਵੀਡੀਓ ਉਹ ਬਣਾਇਆ ਕਰਾਂਗੇ। ਅੱਜ ਆਪਾਂ ਗੱਲ ਕਰਾਂਗੇ ਸਲੋਕ ਬਾਰੇ। ਤੁਸੀਂ ਸੁਣਿਆ ਹੋਊਗਾ ਕਿ ਸਲੋਕ ਹੁੰਦਾ ਕੀ ਹੈ। ਸੰਸਕ੍ਰਿਤ ਦਾ ਸ਼ਬਦ ਹੈ ਇਹ। ਸ਼ਾਰਟ ਵੇ ਦੇ ਨਾਲ ਚੱਲਾਂਗੇ ਆਪਾਂ। ਇਹਦੇ ਦੋ ਤਰ੍ਹਾਂ ਨਾਲ ਅਰਥ ਨਿਕਲਦੇ ਨੇ। ਕਹਿੰਦੇ ਸਲੋਕ ਹੈ ਜਿਹੜਾ ਸੰਸਕ੍ਰਿਤ ਦਾ ਸ਼ਬਦ ਆ, ਦੋ ਤਰ੍ਹਾਂ ਨਾਲ ਅਰਥ ਨਿਕਲਦੇ ਨੇ, ਇੱਕ ਹੁੰਦਾ ਵਿਸ਼ੇਸ਼, ਇੱਕ ਹੁੰਦਾ ਸਧਾਰਨ। ਵਿਸ਼ੇਸ਼ ਦਾ ਮਤਲਬ ਹੁੰਦਾ ਜਿਹਦੇ ਵਿੱਚ ਕੋਈ ਵਿਸ਼ੇਸ਼ ਅਰਥ ਹੋਵੇ, ਠੀਕ ਹੈ ਵੀ। ਸਧਾਰਨ ਦਾ ਮਤਲਬ ਕੀ ਹੁੰਦਾ? ਪ੍ਰਸ਼ੰਸਾ ਜਾਂ ਉਸਤਤ ਕਰਨਾ। ਸਧਾਰਨ ਦਾ ਮਤਲਬ ਕੀ ਹੁੰਦਾ? ਜਿਹਦੇ ਵਿੱਚ ਕੋਈ ਪ੍ਰਸ਼ੰਸਾ ਜਾਂ ਉਸਤਤ ਕੀਤੀ ਗਈ ਹੋਵੇ। ਸਲੋਕ ਦੀ ਵਰਤੋਂ ਕਹਿੰਦੇ ਗੁਰਬਾਣੀ ਵਿੱਚ ਪਦ ਕਾਵਿ ਲਈ ਕੀਤੀ ਗਈ ਹੈ। ਜੇਕਰ ਆਪਾਂ ਗੁਰਬਾਣੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਜਿਹੜੀ ਸ਼ਲੋਕ ਦੀ ਵਰਤੋਂ ਉਹ ਪਦ ਕਾਵਿ ਲਈ ਕੀਤੀ ਗਈ ਹੈ। ਸੰਸਕ੍ਰਿਤ ਸਾਹਿਤ ਤੋਂ ਬਾਅਦ ਕਹਿੰਦੇ ਜਿਹੜਾ ਸ਼ਲੋਕ ਹੈ ਉਹ ਪ੍ਰਾਕ੍ਰਿਤਿਕ ਅਪਭ੍ਰੰਸ਼ ਤੋਂ ਹੁੰਦਾ ਹੋਇਆ ਮੱਧ ਯੁੱਗ ਤੱਕ ਪਹੁੰਚਿਆ। ਜੇਕਰ ਆਪਾਂ ਗੱਲ ਕਰੀਏ ਕਿ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਸੀ ਇਹ ਸੰਸਕ੍ਰਿਤ ਤੋਂ, ਠੀਕ ਹੈ ਵੀ, ਤੇ ਉਸ ਤੋਂ ਬਾਅਦ ਇਹ ਪ੍ਰਾਕ੍ਰਿਤ ਅਪਭ੍ਰੰਸ਼ ਤੋਂ ਹੁੰਦਾ ਹੋਇਆ ਮੱਧ ਯੁੱਗ ਦੇ ਵਿੱਚ ਪਹੁੰਚ ਪਹੁੰਚ ਗਿਆ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਪੰਜਾਬੀ ਦੇ ਵਿੱਚ, ਪੰਜਾਬੀ ਦੇ ਵਿੱਚ ਕਹਿੰਦੇ ਬਾਬਾ ਫਰੀਦ ਨੇ ਸਭ ਤੋਂ ਜ਼ਿਆਦਾ ਵਰਤੋਂ ਕੀਤੀ ਹੈ ਸ਼ਲੋਕ ਦੀ ਪੰਜਾਬੀ ਦੇ ਵਿੱਚ। ਜੇਕਰ ਆਪਾਂ ਇਹ ਵੀ ਮੰਨ ਕੇ ਚੱਲੀਏ, ਕਈ ਵਾਰ ਇਹ ਵੀ ਕੁਐਸਚਨ ਆ ਜਾਂਦਾ ਕਿ ਪੰਜਾਬੀ ਦੇ ਵਿੱਚ ਸ਼ਲੋਕ ਦੀ ਵਰਤੋਂ ਕਿਸ ਨੇ ਜ਼ਿਆਦਾ ਕੀਤੀ ਹੈ ਜਾਂ ਕਿੰਨਾਂ ਦੀ ਬਾਣੀ ਦੇ ਵਿੱਚ ਪੰਜਾਬੀ ਦੇ ਵਿੱਚ ਪਹਿਲੀ ਵਾਰੀ ਜਾਂ ਸਭ ਤੋਂ ਜ਼ਿਆਦਾ ਵਰਤੋਂ ਕਿਹਨੇ ਕੀਤੀ, ਤਾਂ ਉਹ ਕੀਤੀ ਗਈ ਹੈ ਬਾਬਾ ਫਰੀਦ ਦੇ ਵੱਲੋਂ, ਠੀਕ ਹੈ ਵੀ। ਨਾਥ ਜੋਗੀਆਂ, ਕਬੀਰ ਨੇ ਵੀ ਕਹਿੰਦੇ ਸ਼ਲੋਕ ਦੀ ਵਰਤੋਂ ਕੀਤੀ ਹੈ। ਉਸ ਤੋਂ ਜੇਕਰ ਬਾਅਦ ਆਪਾਂ ਗੱਲ ਕਰੀਏ, ਕਬੀਰ ਜੀ ਹੋਏ ਨੇ, ਨਾਥ ਜੋਗੀ ਹੋਏ ਨੇ, ਇਹਨਾਂ ਨੇ ਵੀ ਸ਼ਲੋਕ ਦੀ ਜਿਹੜੀ ਉਹ ਵਰਤੋਂ ਕੀਤੀ ਆਪਣੀ ਬਾਣੀ ਦੇ ਵਿੱਚ। ਉਸ ਤੋਂ ਬਾਅਦ ਸ਼ਲੋਕ ਲਈ ਕਹਿੰਦੇ ਕੋਈ ਵੀ ਛੰਦ ਨਿਸ਼ਚਿਤ ਨਹੀਂ ਹੁੰਦਾ, ਜਿਵੇਂ ਪੌੜੀ ਹੋ ਗਿਆ, ਨਿਸ਼ਾਨੀ ਹੋ ਗਿਆ, ਸਿਰਖੰਡੀ ਹੋ ਗਿਆ, ਇਹਦੇ ਵਿੱਚ ਇਹਦੀ ਕੋਈ ਬੰਧਨ ਨਹੀਂ, ਕੋਈ ਗੁੰਜਾਇਸ਼ ਨਹੀਂ, ਇਹ ਕਿਸੇ ਰੂਪ ਦੇ ਵਿੱਚ ਵੀ ਮਿਲ ਸਕਦਾ, ਠੀਕ ਹੈ ਬਈ। ਜੇਕਰ ਆਪਾਂ ਗੱਲ ਕਰੀਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਤਾਂ ਉਹਦੇ ਵਿੱਚ ਕਹਿੰਦੇ ਸ਼ਲੋਕ ਨੇ ਜਿਹੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਿਲਦੇ ਨੇ, ਠੀਕ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ। ਇਹਨਾਂ ਲਈ ਕੋਈ ਪੰਕਤੀ ਨਿਸ਼ਚਿਤ ਨਹੀਂ ਹੁੰਦੀ। ਕਹਿਣ ਦਾ ਮਤਲਬ ਕੀ ਹੁੰਦਾ? ਕੋਈ ਲਾਈਨ ਨਿਸ਼ਚਿਤ ਨਹੀਂ ਹੁੰਦੀ, ਕੋਈ ਗਿਣਤੀ ਨਹੀਂ ਹੁੰਦੀ ਵੀ ਇੰਨੀਆਂ ਲਾਈਨਾਂ ਦੇ ਵਿੱਚ ਜਾਂ ਇੰਨੀ ਗਿਣਤੀ ਦੇ ਵਿੱਚ ਹੋਣਗੇ। ਹੁਣ ਜੇਕਰ ਆਪਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸੀਏ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕ ਤੋਂ ਲੈ ਕੇ ਛੱਬੀ ਤੱਕ, ਛੱਬੀ ਲਾਈਨਾਂ ਜਾਂ ਪੰਕਤੀ ਕਹਿ ਸਕਦੇ ਹੋ, ਉੱਥੋਂ ਤੱਕ ਆਪਾਂ ਨੂੰ ਜਿਹੜੇ ਸ਼ਲੋਕ ਨੇ ਉਹ ਮਿਲ ਜਾਂਦੇ ਨੇ, ਠੀਕ ਹੈ ਬਈ। ਕਹਿੰਦੇ ਇਹ ਇੱਕ ਪ੍ਰਕਾਰ ਦਾ ਤੁਕ ਸਮੂਹ ਹੁੰਦਾਗਾ। ਤੁਕ ਦਾ ਮਤਲਬ ਹੁੰਦਾ ਲਾਈਨ। ਤੁਕ ਸਮੂਹ ਹੁੰਦਾਗਾ ਜਿਹਦੇ ਵਿੱਚ ਇੱਕੋ ਭਾਵ ਵਿਚਾਰ ਦੀ ਪ੍ਰਧਾਨਤਾ ਹੁੰਦੀ ਹੈ। ਕਹਿਣ ਦਾ ਮਤਲਬ ਕੀ ਹੈ? ਇਹ ਇੱਕੋ ਵਿਚਾਰ ਦਾ ਤੁਕ ਸਮੂਹ ਹੁੰਦਾਗਾ ਜਿਹਦੇ ਵਿੱਚ ਇੱਕ ਹੀ ਵਿਚਾਰ ਦੇ ਉੱਪਰ ਪੂਰੀ ਪ੍ਰਧਾਨਤਾ ਹੁੰਦੀ ਉਹਦੀ, ਠੀਕ ਹੈ ਵੀ। ਸੋ I hope ਤੁਹਾਨੂੰ ਇਹ ਸਮਝ ਚ ਆ ਗਿਆ ਹੋਊਗਾ ਸ਼ਲੋਕ, ਠੀਕ ਹੈ ਵੀ। ਸੋ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਜੇਕਰ ਨਵੇਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਤੁਹਾਡੇ ਡੇਲੀ ਡੇਜ਼ ਦੀ ਅਪਡੇਟ ਚੱਲ ਰਹੀ ਸੀ, ਇਸ ਤੋਂ ਇਲਾਵਾ ਜਿਹੜੀ ਇਸ ਤਰ੍ਹਾਂ ਦੀ ਸ਼ਾਰਟ ਨੇ ਤੁਹਾਨੂੰ ਹੋਰ ਲੈ ਕੇ ਆਉਂਦੇ ਰਹਾਂਗੇ। ਸੋ ਮਿਲਦੇ ਆ ਕਿਸੇ ਨੈਕਸਟ ਵੀਡੀਓ ਦੇ ਰਾਹੀਂ।
So thank you, take care we.